ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ Punjabi kitchen vlogs ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਹੱਸਦੇ ਵਸਦੇ ਰੱਖਣ। ਇੱਥੇ ਹੈ ਜੀ ਸ਼ਾਮ ਦਾ ਟਾਈਮ, ਦਿਨ ਨੂੰ ਆਪਾਂ ਤੋਂ ਕੋਈ ਵਲੌਗ ਨਹੀਂ ਬਣਾਇਆ ਗਿਆ। ਅੱਜ ਗਏ ਸੀਗੇ ਜੀ ਆਪਾਂ ਫਿਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚੁਪਹਿਰਾ ਸਾਹਿਬ ਕੱਟਣ, ਲੁਧਿਆਣੇ ਗਏ ਸੀ। ਤਾਂ ਕਰਕੇ ਫਿਰ ਸਵੇਰੇ ਵੀ ਜਲਦੀ ਜਲਦੀ ਹੋ ਜਾਂਦੇ ਆ ਜੀ ਕੰਮਾਂ ਦੀ, ਬਸ ਜਲਦੀ ਕਰਕੇ ਜਲਦੀ ਜਾਣਾ ਪੈਂਦਾ ਤੇ ਆ ਕੇ ਵੀ ਲੇਟ ਹੋ ਜਾਂਦੇ, ਧਾਰਾਂ ਹੀ ਕੱਢੀਆਂ ਨੇ ਆ ਕੇ ਬਸ, ਤੇ ਉਹ ਤੋਂ ਬਾਅਦ ਹੀ ਆਟਾ ਗੁੰਨਿਆ। ਅੱਜ ਆਪਾਂ ਦਾਲ ਸਬਜ਼ੀ ਕੋਈ ਨਹੀਂ ਬਣਾਈ, ਅੱਜ ਸ਼ਹਿਰੋਂ ਲਿਆਵਾਂਗੇ ਜੀ, ਬਣੀ ਬਣਾਈ ਸਬਜ਼ੀ ਲੈ ਕੇ ਆਵਾਂਗੇ ਅੱਜ, ਘਰੇ ਨਹੀਂ ਬਣਾਈ ਕੋਈ। ਸਵੇਰੇ ਜਲਦੀ ਹੋ ਗਈ ਜੀ, ਸਵੇਰੇ ਨਹੀਂ ਬਣੀ ਹੈਗੀ ਕੋਈ। ਜੇ ਸਵੇਰੇ ਬਣ ਜਾਂਦੀ ਫਿਰ ਤਾਂ ਔਖਾ ਨਹੀਂ ਹੁੰਦਾ ਇਹ ਵੇਲੇ, ਆ ਕੇ ਕਿਤੋਂ ਇਕੱਲੇ ਨੂੰ ਔਖਾ ਹੋ ਜਾਂਦਾ। ਜਿੱਥੇ ਕੰਮ ਛੱਡ ਕੇ ਜਾਂਦੇ ਜੀ ਉੱਥੇ ਹੀ ਪਏ ਹੁੰਦੇ ਨੇ ਆਉਂਦਿਆਂ ਨੂੰ, ਆ ਕੇ ਉਹ ਵੀ ਕਰਨੇ ਹੁੰਦੇ ਨੇ। ਤੇ ਇੱਧਰ ਦੁੱਧ ਨੂੰ ਉਬਾਲੀ ਦੇ ਲਈਏ। ਇੱਕ ਜਾਂਦੇ ਬੱਸਾਂ 'ਚ ਹੁੰਦੇ ਆ ਜੀ, ਬੱਸਾਂ 'ਚ ਫਿਰ ਟਾਈਮ ਲੱਗ ਜਾਂਦਾ। ਜੇ ਤਾਂ ਗੱਡੀ 'ਚ ਜਾਈਏ ਫਿਰ ਤਾਂ ਜਲਦੀ ਆਇਆ ਜਾਂਦਾ। ਆਟਾ ਗੁੰਨ ਕੇ ਰੱਖ ਦਿੰਦੀ ਹਾਂ ਤੇ ਮੱਝ ਦਾ ਦਾਣਾ ਬਣਾਉਣੇ ਹੁੰਦੇ ਆ ਜੀ, ਰਿੰਨ ਕੇ ਪਾਉਣੇ ਹੁੰਦੇ ਆ ਉਹਨੂੰ, ਸਵੇਰੇ ਬਣਾਉਣੇ ਹੁੰਦੇ ਆ। ਇੱਕ ਟਾਈਮ ਦਾ ਮੈਂ ਪਾਇਆ ਹੀ ਕੱਢ ਕੇ ਤੇ ਦੂਸਰੇ ਟਾਈਮ ਦਾ ਹੁਣ ਸਵੇਰ ਵਾਸਤੇ ਬੱਠਲ 'ਚ ਕੱਢ ਕੇ ਢੱਕ ਕੇ ਰੱਖ ਦਿੰਦੀ ਹੁੰਦੀ ਹਾਂ। ਸਵੇਰੇ ਸਵੇਰੇ ਉੱਠ ਕੇ ਫਿਰ ਔਖਾ ਹੋ ਜਾਂਦਾ ਜੀ ਕੱਢਣਾ ਦਾਣਾ ਉਹਦੇ ਵਿੱਚੋਂ। ਹੁਣ ਕੱਢ ਕੇ ਬੱਠਲ 'ਚ ਪਾ ਕੇ ਢੱਕ ਕੇ ਰੱਖ ਦਾਂਗੇ, ਫਿਰ ਸਵੇਰੇ ਪਾਇਆ ਜਾਂਦਾ ਬਸ ਚੱਕ ਕੇ। ਤੇ ਪਿਛਲੀ ਵਾਰੀ ਜਦੋਂ ਮੈਂ ਵਲੌਗ ਪਾਇਆ ਸੀਗਾ ਜੀ, ਚੁਪਹਿਰਾ ਸਾਹਿਬ ਬਾਰੇ ਦੱਸਿਆ ਸੀ ਤੇ ਇੱਕ ਭੈਣ ਦਾ ਕਮੈਂਟ ਆਇਆ ਸੀਗਾ ਤੇ ਉਹਨਾਂ ਨੇ ਲਿਖਿਆ ਸੀ ਵੀ ਲੁਧਿਆਣੇ ਵੀ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਹੈਗਾ। ਹਾਂਜੀ, ਉੱਥੇ ਵੀ ਹੈਗਾ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਤੇ ਉੱਥੇ ਚੁਪਹਿਰਾ ਸਾਹਿਬ ਹੁੰਦਾ ਜੀ, ਬੁੱਧਵਾਰ ਵਾਲੇ ਦਿਨ ਹੁੰਦਾ। ਅੱਜ ਉੱਥੇ ਜਿਹੜੇ ਬਾਬਾ ਜੀ ਸਵਾਮੀ ਜੀ ਉੱਥੇ ਅੰਮ੍ਰਿਤਸਰ ਸਾਹਿਬ ਚੁਪਹਿਰਾ ਸਾਹਿਬ ਕਟਾਉ ਕਰਦੇ ਨੇ ਜੀ ਉੱਥੇ, ਉਹ ਆਏ ਸੀਗੇ ਅੱਜ ਲੁਧਿਆਣੇ। ਅੱਜ ਉਹਨਾਂ ਨੇ ਕਰਵਾਇਆ ਸੀਗਾ ਜੀ ਚੁਪਹਿਰਾ ਸਾਹਿਬ ਤੇ ਜਿੰਨਾ ਕੁ ਹੁੰਦਾ ਆਪਾਂ ਤੋਂ ਉਨੀ ਕੁ ਹਾਜ਼ਰੀ ਲਾਏ ਆਉਂਦੇ ਹਾਂ ਜੀ। ਦੂਸਰੀ ਵਾਰੀ ਗਏ ਸੀ, ਪਹਿਲਾਂ ਤਾਂ ਨਹੀਂ ਗਏ ਕਦੇ। ਤੇ ਚਲੋ ਜੀ ਹੁਣ ਬਾਹਰ ਚੱਲਦੇ ਹਾਂ, ਦਾਣਾ ਪਾ ਕੇ ਆਉਂਦੇ ਹਾਂ ਵੀ ਤਾਂਸਲੇ ਦੇ ਵਿੱਚ। ਇਹ ਅੱਜ ਵਲੌਗ ਬਣਾ ਕੇ ਨਾਲ ਦੀ ਨਾਲ ਆਪਾਂ ਅਪਲੋਡ ਕਰਨਾ ਜੀ।
ਇੱਕ ਦਿਨ ਪਹਿਲਾਂ ਦਾ ਵੀ ਨਹੀਂ ਹੈਗਾ, ਅੱਜ ਸਵੇਰ ਦਾ ਵੀ ਨਹੀਂ ਹੈਗਾ, ਹੁਣ ਹੀ ਬਣਾਇਆ ਜੀ। ਬਸ ਆਪਾਂ ਫਟਾਫਟ ਬਣਾ ਕੇ ਤੁਹਾਡੇ ਤੱਕ ਬਲੌਗ ਜ਼ਰੂਰ ਪਹੁੰਚਾਵਾਂਗੇ। ਇਹ ਮੈਂ ਦਾਣੇ ਵਾਲਾ ਤਾਸਲਾ ਤਾਂ ਚੱਕ ਲਈ ਸੀ ਉਧਰੋਂ, ਪਹਿਲਾਂ ਪਾ ਕੇ ਆਈ ਦਾਣਾ, ਇਹਦੇ ਨਾਲ ਧਾਰ ਚੁੱਕ ਲਈ ਦਾਣਾ ਪਾ ਕੇ ਇਹਦੇ ਵਿੱਚ ਕੱਢ ਕੇ ਰੱਖ ਦਿੰਨੀ ਆ ਜੀ। ਇੱਧਰ ਹਨੇਰਾ ਜੀ। ਇਹ ਦਾਣਾ ਕੱਢ ਲਿਆਂਦਾ ਜੀ, ਇੱਥੇ ਰੱਖ ਦਾਂਗੇ ਆਪਾਂ, ਇਹ ਉੱਪਰੋਂ ਢੱਕ ਦਾਂਗੇ। ਨਾਲੇ ਤਾਂ ਇਹ ਠੰਡ ਦੇ ਵਿੱਚ ਪਿਆ ਰਹੂਗਾ, ਸਵੇਰ ਦਾ ਬਣਿਆ ਹੋਇਆ ਖਰਾਬ ਨਹੀਂ ਹੋਊਗਾ। ਟੋਕਰੇ ਨਾਲ ਢੱਕਤਾ ਜੀ ਆਪਾਂ ਤੇ ਉੱਪਰ ਇਹਦੇ ਕੱਪੜਾ ਪਾ ਦਾਂਗੇ ਜੀ ਟੋਕਰੇ ਦੇ। ਹਨੇਰਾ ਹੋ ਗਿਆ ਜੀ। ਅਜੇ ਮੈਂ ਰੋਟੀ ਬਣਾਉਣੀ, ਆਟਾ ਗੁੰਨ ਕੇ ਆਈ ਹਾਂ ਤੇ ਭਾਂਡੇ ਮਾਂਜਣ ਵਾਲੇ ਪਏ ਨੇ। ਸਵੇਰੇ ਵੀ ਜਿੰਨੇ ਕੁ ਮਾਂਜ ਕੇ ਮਾਂਜਤੇ ਸੀ ਇੱਕ ਵਾਰੀ, ਜਿਹੜੇ ਰਹਿ ਗਏ ਸੀ ਉਹ ਪਏ ਨੇ। ਤੇ ਹੁਣ ਹੋਰ ਹੋ ਗਏ ਦੁੱਧ ਵਾਲੇ ਥੋੜ੍ਹੇ ਬਹੁਤੇ, ਉਹ ਮਾਂਜ ਦੂੰਗੀ ਪਹਿਲਾਂ, ਫੇਰ ਰੋਟੀ ਬਣਾਉਂਗੀ। ਇੱਧਰ ਹਨੇਰਾ ਹੋ ਗਿਆ, ਜਿੰਦਾ ਲਾ ਲਈ ਆਪਾਂ ਗੇਟ। ਅੱਜ ਛੋਟੀ ਇਹ ਵੀਡੀਓ ਆਊਗੀ ਜੀ ਤੁਹਾਡੇ ਕੋਲੇ, ਤੇ ਇਹ ਵੀ ਆਪਾਂ ਬਣਾ ਲਈ ਜੀ। ਭੈਣਾਂ ਨਾਲ ਗੱਲਾਂ ਬਾਤਾਂ ਕਰੀਆਂ ਜਾਂਦੀਆਂ ਨੇ ਡੇਲੀ। ਆਪਣੀ YouTube family ਹੈ ਜਿਹੜੀ, ਭੈਣ ਭਰਾ ਬਹੁਤ ਵਧੀਆ ਜੁੜੇ ਹੋਏ ਨੇ ਆਪਣੇ ਨਾਲ, ਉਹਨਾਂ ਨਾਲ ਗੱਲਾਂ ਬਾਤਾਂ ਹੋ ਜਾਂਦੀਆਂ ਨੇ ਜੀ ਕਮੈਂਟਾਂ ਰਾਹੀਂ। ਬਹੁਤ ਵਧੀਆ ਲੱਗਦਾ ਜੀ ਕਮੈਂਟ ਪੜ੍ਹਦੇ ਹਾਂ ਤੁਹਾਡੇ, ਸੋਹਣੇ ਸੋਹਣੇ ਕਮੈਂਟ ਆਉਂਦੇ ਨੇ। ਇਹ ਮਾਤਾ ਗੁਜਰੀ ਜੀ, ਜਿਵੇਂ ਜਿਵੇਂ ਠੰਡ ਆਊਗੀ ਹੁਣ ਸਾਹਿਬਜ਼ਾਦਿਆਂ ਦੇ ਦਿਨ ਆਉਂਦੇ ਨੇ ਜੀ ਨੇੜੇ। ਇੱਕ ਮੈਂ ਨਾ ਇਹ ਮੰਗਾਇਆ ਸੀਗਾ ਜੀ ਪਾਰਸਲ, ਹਜੇ ਖੋਲ੍ਹ ਕੇ ਨਹੀਂ ਦੇਖਿਆ ਹੈਗਾ, ਅੱਜ ਆਇਆ ਇਹ, ਬਾਅਦ ਦੇ ਵਿੱਚ ਫੇਰ ਖੋਲਾਂਗੇ ਇਹਨੂੰ। ਰਸੋਈ 'ਚ ਲਿਜਾ ਕੇ ਖੋਲ੍ਹ ਲੈਂਦੇ ਆਪਾਂ ਇਹਨੂੰ, ਦੇਖਦੇ ਹਾਂ ਖੋਲ੍ਹ ਕੇ। ਮੰਗਾਈਆਂ ਤਾਂ ਹੁੱਕਾਂ ਜਿਹੀਆਂ ਹੀ ਨੇ ਜੀ ਟੰਗਣ ਲਈ, ਕੋਈ ਤੌਲੀਆ ਵਗੈਰਾ ਰਸੋਈ 'ਚ ਲਾ ਲਾਂਗੇ, ਹੋਰ ਜਿੱਥੇ ਜ਼ਰੂਰਤ ਹੋਊ। ਜਿਹੜੀਆਂ ਟਾਈਲਾਂ 'ਤੇ ਲਾਉਂਦੇ ਹੁੰਦੇ ਆ, ਉਹ ਮੰਗਾਈਆਂ ਨੇ ਜੀ। ਦੇਖਦੇ ਹਾਂ ਆਪਾਂ ਸਹੀ ਆਇਆ ਜਾਂ ਕਿਵੇਂ ਆਇਆ ਪਾਰਸਲ। ਤੇ ਇਹ ਮੰਗਾਉਂਦੀ ਹੁੰਦੀ ਹਾਂ ਜੀ ਮੈਂ ਮੀਸ਼ੋ ਤੋਂ, ਕੋਈ ਵੀ ਚੀਜ਼ ਮੰਗਾਉਣੀ ਹੈ ਮੀਸ਼ੋ ਤੋਂ ਹੀ ਮੰਗਾਈਆਂ ਨੇ ਮੈਂ। ਇੱਕ ਤਾਂ ਇਹਦੇ ਨਾਲ ਹੀ ਚਿਪਕੀ ਪਈ ਹੈ।
ਇਹ ਦੂਸਰੀਆਂ ਮੰਗਾਈਆਂ ਨੇ ਜਿਹੜੀਆਂ ਬਿਨਾਂ ਮੇਖਾਂ ਤੋਂ ਲੱਗਦੀਆਂ ਨੇ, ਟਾਈਲਾਂ ਤੇ ਲਾਉਣ ਲਈ। ਰਸੋਈ ਦੇ ਵਿੱਚ ਲਾ ਲਾਂਗੇ ਜੀ, ਕੋਈ ਚੀਜ਼ ਟੰਗਣੀ ਆਪਾਂ ਇਹਦੇ ਉੱਤੇ। ਐਵੇਂ ਦੀਆਂ ਨੇ ਜੀ। ਇਹਦੇ ਇੱਥੇ ਉਹ ਲੱਗਿਆ ਹੋਊਗਾ ਬੈਕ ਸਾਈਡ ਇੱਕ ਕਾਗਜ਼ ਜਿਹਾ ਲਾ ਕੇ, ਫਿਰ ਇਹਦੀ ਗੂੰਦ ਚਿਪਕ ਜਾਂਦੀ ਹੈ ਜੀ ਕੰਧ ਦੇ ਨਾਲ, ਮੇਖਾਂ ਨਹੀਂ ਲਾਉਣੀਆਂ ਪੈਂਦੀਆਂ ਇਹਦੇ ਵਿੱਚ। ਬਾਕੀ ਆਪਾਂ ਇਹਨਾਂ ਨੂੰ ਲਾ ਕੇ ਵਰਤ ਕੇ ਦੇਖਾਂਗੇ ਵੀ ਕਿਵੇਂ ਦੀਆਂ ਨੇ ਇਹ। ਇਹ ਹੈਗੀਆਂ ਨੇ ਜੀ ਸ਼ਾਇਦ ਵੀਹ ਸੀਗੀਆਂ ਜੀ, ਗਿਣੀਆਂ ਤਾਂ ਮੈਂ ਹੁਣ ਯਾਦ ਨਹੀਂ ਹੈਗੀਆਂ ਮੇਰੇ, ਕਈ ਦਿਨ ਹੋ ਗਏ ਆਪਾਂ ਆਰਡਰ ਕਰੇ ਨੂੰ। ਤਿੰਨ ਸੱਤ ਪੱਚੀ ਨੇ ਜੀ, ਪੱਚੀ ਛੱਬੀ ਨੇ, ਇੱਕ ਸੌ ਸੋਲਾਂ ਰੁਪਈਆਂ ਦੀਆਂ ਆਈਆਂ ਨੇ। ਜੇ ਤਾਂ ਇਹ ਚੀਜ਼ ਵਧੀਆ ਹੋਈ, ਟੰਗ ਟੰਗੀਆਂ ਜਾਂਦੀਆਂ ਹੋਈਆਂ ਚੀਜ਼ਾਂ ਲੱਗਦੀਆਂ ਹੋਈਆਂ ਕੰਧ 'ਤੇ, ਫਿਰ ਤਾਂ ਬਹੁਤ ਵਧੀਆ ਨੇ ਜੀ। ਵਿੱਚੋਂ ਇਹਦੇ ਵਿੱਚੋਂ ਆਪਾਂ ਕੁਛ ਬਾਥਰੂਮ 'ਚ ਲਾ ਲਾਂਗੇ ਤੇ ਕੁਛ ਰਸੋਈ ਦੇ ਵਿੱਚ ਲਾ ਲਾਂਗੇ ਜੀ। ਕੱਲ੍ਹ ਨੂੰ ਲਾ ਕੇ ਦੇਖਾਂਗੇ। ਬਾਕੀ ਫੋਨ ਦੇ ਉੱਤੇ ਲਿਖਿਆ ਹੋਇਆ ਸੀਗਾ ਜੀ, ਹੁਣ ਕਈ ਦਿਨ ਹੋ ਗਏ ਨਾ, ਮੈਂ ਤਾਂ ਕਰਕੇ ਭੁੱਲ ਗਈ ਵੀ ਕਿੰਨੇ ਲਿਖਿਆ ਹੋਇਆ ਸੀ ਇਹਦੇ ਵਿੱਚ ਤੇ ਕਿੰਨਾ ਵਜ਼ਨ ਟੰਗ ਸਕਦੇ ਹਾਂ ਆਪਾਂ, ਕਿਲੋ ਤੱਕ ਜਾਂ ਵੱਧ ਕਿਲੋ ਤੱਕ ਹੀ ਟੰਗਿਆ ਜਾਊਗਾ ਜੀ, ਵੱਧ ਤਾਂ ਕਾਹਨੂੰ ਟੰਗਿਆ ਜਾਂਦਾ। ਆਪਾਂ ਵੈਸੇ ਜਿਵੇਂ ਰਸੋਈ ਦੇ ਵਿੱਚ ਕੋਈ ਖਾਲੀ ਖਾਲੀ ਛੋਟੇ ਡੋਲੂ ਹੁੰਦੇ ਨੇ, ਕਿੰਨੀਆਂ ਹੁੰਦੀਆਂ ਨੇ, ਜੇ ਐਂ ਟੰਗੇ ਜਾਣ ਜੀ ਐਡੇ ਕੁ ਭਾਂਡੇ ਤਾਂ ਵੀ ਠੀਕ ਹੈ, ਜਾਂ ਆਪਣੇ ਖੁਰਚਣੇ ਵਗੈਰਾ ਹੁੰਦੇ ਨੇ ਜੀ, ਹੋਰ ਕੋਈ ਚੀਜ਼ ਜਿਹਦੇ ਵਿੱਚ ਗਲੀ ਹੁੰਦੀ ਹੈ, ਉਹ ਟੰਗਣ ਲਈ ਬਹੁਤ ਵਧੀਆ ਜੇ ਤੌਲੀਏ ਟੰਗੇ ਜਾਣਗੇ ਨਾਲੇ ਰਸੋਈ ਦੇ ਵਿੱਚ। ਜਦੋਂ ਇਹਨਾਂ ਨੂੰ ਲਾ ਕੇ ਟੰਗਾਂਗੇ ਜੀ ਉੱਤੇ, ਦੋ ਚਾਰ ਦਿਨ ਚੀਜ਼ ਟੰਗੀ ਰਹੂਗੀ, ਲੱਗੀਆਂ ਰਹਿਣਗੀਆਂ, ਫਿਰ ਪਤਾ ਲੱਗੂ ਰਿਜ਼ਲਟ ਤਾਂ ਇਹਦਾ ਕਿਵੇਂ ਹੈ। ਰਸੋਈ ਦੇ ਵਿੱਚ ਲਾਉਣ ਕਰਕੇ ਜ਼ਿਆਦਾਤਰ ਤਾਂ ਮੈਂ ਮੰਗਾਈਆਂ ਨੇ ਜੀ। ਤੌਲੀਆ ਵਗੈਰਾ ਟੰਗਣ ਨੂੰ ਆਪਣੇ ਹੈ ਨਹੀਂ ਜੀ ਕੋਈ ਵੀ ਚੀਜ਼ ਰਸੋਈ ਦੇ ਵਿੱਚ ਲੱਗੀ ਹੋਈ। ਇਹ ਟਾਈਲਾਂ ਦੇ ਵਿੱਚ ਗਲੀਆਂ ਵੀ ਨਹੀਂ ਕੱਢੀਆਂ ਜਾਂਦੀਆਂ ਹੈਗੀਆਂ ਜੀ, ਇਹ ਬਿਨਾਂ ਗਲੀਆਂ ਵਾਲੀਆਂ ਮੰਗਾਈਆਂ ਨੇ। ਹੁਣ ਮੈਂ ਬਣਾ ਲੈਂਦੀ ਹਾਂ ਜੀ ਰੋਟੀ, ਅਜੇ ਸਬਜ਼ੀ ਆਪਣੀ ਆਈ ਨਹੀਂ, ਰੋਟੀ ਬਣਾ ਲੈਂਦੇ ਆਪਾਂ।
ਦੁੱਧ ਵੀ ਪਾਉਣ ਵਾਲਾ ਭਾਂਡਿਆਂ 'ਚ ਮਲਾਈ ਆ ਗਈ, ਇਹਦੇ ਉੱਤੇ ਬਾਅਦ 'ਚ ਪਾਉਣੀ ਰੋਟੀ ਬਣਾ ਕੇ। ਇਹ ਤਵਾ ਸਵੇਰੇ ਮੈਂ ਜਲਦੀ ਜਲਦੀ ਪਰੌਂਠੇ ਬਣਾਏ ਸੀਗੇ ਇਹਦੇ ਉੱਤੇ ਤੇ ਉੱਕਣੀ ਚੱਕ ਕੇ ਰੱਖ ਗਈ ਸੀ। ਹੁਣ ਇਹਨੂੰ ਪਹਿਲਾਂ ਧੋ ਲੈਂਦੇ ਆ, ਫਿਰ ਰੋਟੀ ਬਣਾਵਾਂਗੇ। ਕਈ ਵਾਰੀ ਘਿਓ ਵਾਲੇ ਤਵੇ ਨੂੰ ਕੋਈ ਚੀਜ਼ ਮੂੰਹ ਲਾ ਜਾਂਦੀ ਹੈ ਜੀ। ਥੋੜ੍ਹਾ ਜਿਹਾ ਗਰਮ ਕਰਕੇ ਇਹਨੂੰ ਧੋਊਂਗੀ, ਫਿਰ ਇਹ ਨਾਲ ਦੀ ਨਾਲ ਲਹਿ ਜਾਂਦਾ ਜੀ। ਘਿਓ ਲੱਗਿਆ ਹੋਇਆ ਠੰਡੇ ਤੋਂ ਲਹਿੰਦਾ ਨਹੀਂ ਹੈਗਾ, ਧੋਣਾ ਔਖਾ ਇਹ ਤਵਾ, ਗਰਮ ਹੋ ਕੇ ਜਦੀ ਲਹਿ ਜਾਂਦਾ। ਤੇ ਇਹ ਆਪਾਂ ਜਿਹੜਾ ਅਚਾਰ ਬਣਾਇਆ ਸੀ ਅਦਰਕ ਤੇ ਮਿਰਚਾਂ ਦਾ, ਇਹ ਸੀਗਾ ਜੀ ਅਚਾਰ ਆਪਣਾ। ਹਜੇ ਮਿਰਚਾਂ ਤਾਂ ਨਹੀਂ ਬਣੀਆਂ ਜੀ, ਅਦਰਕ ਤਾਂ ਹੋ ਗਿਆ ਖਾਣ ਵਾਲਾ। ਹਿਲਾ ਦਿੰਦੀ ਹੁੰਦੀ ਹਾਂ ਇਹਨੂੰ ਰੋਜ਼ ਮੈਂ। ਅਦਰਕ ਦਾ ਕਲਰ ਵੀ ਬਹੁਤ ਸੋਹਣਾ ਹੋਇਆ ਜੀ, ਪਿੰਕ ਜਿਹੇ ਰੰਗ ਦਾ ਹੋ ਗਿਆ ਅਦਰਕ, ਐ ਨਹੀਂ ਹੋਇਆ ਹੈਗਾ ਜੀ ਵੀ ਕਾਲਾ ਜਿਹਾ ਹੋਇਆ, ਬਹੁਤ ਸੋਹਣਾ ਕਲਰ ਹੈ। ਤੇ ਇਹ ਪਿਆ ਜੀ ਔਲਿਆਂ ਦਾ ਅਚਾਰ ਜਿਹੜਾ ਆਪਾਂ ਔਲੇ ਪਾਏ ਸੀ, ਇਹ ਤਾਂ ਖਾ ਲੈਂਦੇ ਹੁੰਦੇ ਆ ਜੀ, ਉੱਤੀ ਖਾਣ ਲੱਗ ਗਏ ਸੀ। ਅਦਰਕ ਵਗੈਰਾ ਹਜੇ ਨਹੀਂ ਖਾਧਾ, ਅਦਰਕ ਵੀ ਤਿਆਰ ਹੈ, ਮਿਰਚਾਂ ਨੂੰ ਬਸ ਥੋੜ੍ਹੇ ਜਿਹੇ ਦਿਨ ਹੋਰ ਲੱਗਣਗੇ ਜੀ। ਲਓ ਜੀ, ਰੋਟੀ ਬਣਾ ਲਈ ਆਪਾਂ। ਤਵਾ ਧੋ ਲਿਆ ਸੀਗਾ ਮੈਂ, ਗਰਮ ਹੋ ਗਿਆ। ਬਾਅਦ ਦੇ ਵਿੱਚ ਦੁੱਧ ਪਾ ਲਾਂਗੀ ਜੀ, ਭਾਂਡੇ ਦੇ ਵਿੱਚ ਪਾ ਕੇ ਰੱਖ ਦੂੰ। ਰੋਟੀ ਤਾਂ ਆਪਾਂ ਖਾ ਹੀ ਲੈਣੀ ਹੈ ਜੀ, ਜਦ ਸਬਜ਼ੀ ਆ ਗਈ ਬਸ। ਬੇਟਾ ਲੈਣ ਗਿਆ ਹੋਇਆ। ਤੇ ਭਾਂਡੇ ਸਾਫ਼ ਕਰ ਆਉਂਗੀ ਜੀ ਮੈਂ ਟਾਈਮ 'ਚ, ਹਜੇ ਘਰੇ ਨਹੀਂ ਹੈਗੇ ਪਹਿਲਾਂ। ਚਲੋ ਜੀ, ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ, ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਆਪਾਂ ਸ਼ਾਰਟ ਪਾਏ ਪਾਇਆ ਜੀ ਇੱਕ, ਇੱਕ ਹੋਰ ਪਾਵਾਂਗੇ ਅੰਦਰੋਂ ਦਰਬਾਰ ਸਾਹਿਬ ਦਾ। ਜ਼ਰੂਰ ਦੇਖਿਓ ਤੁਸੀਂ, ਦਰਸ਼ਨ ਕਰਿਓ ਤੁਸੀਂ ਵੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।